ਹਾਏ ਹਾਏ ਹਾਏ, ਲੁੱਟ ਗਈ ਮੇਰੀ ਭੈਣ, ਜਿੰਦੀ ਮਰ ਗਈ ਓਏ। ਹਾਏ ਹਾਏ, ਮੇਰੀ ਭੈਣ ਜਿੰਦੀ ਲੁੱਟ ਗਈ ਓਏ। ਹਾਏ ਹਾਏ, ਮੇਰੀ ਭੈਣ ਲੁੱਟ ਗਈ ਓਏ। ਹਾਏ, ਮੈਂ ਜਿੰਦੀ ਮਰ ਗਈ ਓਏ। ਹਾਏ।
ਜਸਪ੍ਰੀਤ ਕੀ ਲੱਗਦਾ ਤੁਹਾਨੂੰ?
ਭਰਾ ਹੈ।
ਅੱਛਾ, ਮੈਂ ਪੂਰੀ ਘਟਨਾ ਪਤਾ ਲੱਗਿਆ ਕਦੋਂ ਲੈ ਕੇ ਗਏ ਸੀ ਜਸਪ੍ਰੀਤ ਨੂੰ?
ਹਾਂਜੀ, ਪਰਸੋਂ ਲੈ ਕੇ ਗਏ।
ਬੇਟੇ, ਪੂਰੀ ਗੱਲ ਦੱਸ, ਕੀ ਹੋਇਆ, ਕਿਵੇਂ ਆਏ, ਕਿਵੇਂ ਲੈ ਗਏ?
ਕੀ ਕਾਰਨ ਸੀ?
ਨਹੀਂ, ਇਹ 20-25 ਬੰਦੇ ਆਏ ਸੀ, ਕੋਠੇ ਦੇ ਵੀ ਚੜ ਗਏ ਇੱਧਰ ਸਾਰੇ।
ਹੂੰ।
ਸਾਰੇ ਘਰ ਨੂੰ ਆਲਾ ਦੁਆਲਾ ਘੇਰਾ ਪਾ ਲਿਆ ਇਹਨਾਂ ਨੇ ਤੇ ਫਿਰ ਚੱਕ ਕੇ ਲੈ ਗਏ।
ਕਿੰਨੇ ਵਜੇ ਦਾ ਸਮਾਂ ਸੀ?
ਇਹ 1:30 ਵਜੇ ਦਾ ਜੀ।
ਰਾਤ?
ਤੁਹਾਨੂੰ ਦੱਸਿਆ ਸੀਗਾ ਵੀ ਕਿਹੜੇ ਕੇਸ 'ਚ ਲੈ ਕੇ ਜਾ ਰਹੇ ਹੋ?
ਹਾਂਜੀ। ਨਹੀਂ, ਇੱਦਾਂ ਹੀ ਸੁੱਤੇ ਪਏ ਨੂੰ ਚੱਕ ਲੈ ਗਏ। ਕੁਛ ਨਹੀਂ ਦੱਸਿਆ ਉਹਨਾਂ ਨੇ। ਮੈਂ ਪੁੱਛਿਆ ਵੀ ਇਹ ਵੀ ਕਾਹਤੇ ਲੈ ਗਏ ਆ, ਵੀ ਕਿਆ ਚੱਕਰ ਹੈ, ਕੁਛ ਨਹੀਂ ਦੱਸਿਆ, ਇੱਦਾਂ ਹੀ ਚੱਕ ਕੇ ਲੈ ਗਏ।
ਕੀ ਕਰਦਾ ਕੀ ਸੀ ਜਸ਼ਨ?
ਦਿਹਾੜੀ ਕਰਦਾ ਸੀ।
ਕਿੰਨਾ
ਜਦੋਂ ਚੱਕ ਕੇ ਲੈ ਗਏ ਫਿਰ ਤੁਸੀਂ ਅੱਗੇ ਕੀ ਕੀਤਾ? ਤੁਸੀਂ ਪੁਲਿਸ ਲਵੇ ਗਏ ਸੀ ਜਾਂ ਥਾਣੇ 'ਚ ਕੋਈ ਗਿਆ ਹੋਵੇ ਤੁਹਾਡਾ ਪਰਿਵਾਰ?
ਕੁਛ ਨਾ ਗੱਲ
ਨਹੀਂ, ਅੱਜ ਹੀ ਗਏ ਹੈ ਜੀ।
ਅੱਜੇ ਗਏ ਸੀ ਜੀ। ਅੱਛਾ ਜੀ।
ਹਾਂਜੀ।
ਹੁਣ ਪਤਾ ਲੱਗਿਆ ਤੁਹਾਨੂੰ ਐਨਕਾਊਂਟਰ ਵਾਲੀ ਗੱਲ ਦਾ?
ਹਾਂਜੀ, ਅੱਜ ਪਤਾ ਲੱਗਿਆ।
ਨਾਮ ਹੈ ਤੁਹਾਡਾ?
ਜਗਮੀਤ ਸਿੰਘ ਹੈ ਜੀ।
ਜਗਮੀਤ।
ਹਾਂਜੀ, ਮਰਦਾਂ ਪਰੇ।
ਕਿਹੜਾ ਪਿੰਡ ਹੈ ਜੀ? ਤੇ ਕਿਹਨੂੰ ਲੈ ਕੇ ਗਏ ਸੀ ਜਸਪ੍ਰੀਤ?
ਮੇਰੇ ਭਰਾ ਨੂੰ ਲੈ ਗਏ, ਚਾਚੇ ਦਾ ਮੁੰਡਾ ਸੀ ਮੇਰੇ ਜੀ।
ਕੀ ਨਾਮ ਸੀ?
ਜਸਪ੍ਰੀਤ ਸਿੰਘ ਜੀ।
ਕਦੋਂ ਲੈ ਕੇ ਗਏ ਸੀ?
7 ਤਰੀਕ ਨੂੰ ਸ਼ਾਮੀ ਰਾਤ ਨੂੰ ਲੈ ਗਏ 1:30 ਵਜੇ ਜੀ, 1:30 ਵਜੇ ਕਰੀਬ ਲੈ ਗਏ ਜੀ।
ਹੂੰ।
ਕਿੰਨੇ ਮੁਲਾਜ਼ਮ ਸੀ?
ਕੌਣ ਆਏ ਸੀ?
ਜਗਮੀਤ, ਕਿੰਨੇ ਕੁ ਬੰਦੇ ਆਏ ਤੇ ਕਿੰਨੀਆਂ ਗੱਡੀਆਂ ਸੀਗੀਆਂ?
7-8 ਗੱਡੀਆਂ ਸੀ ਜੀ, ਰਾਤ ਨੂੰ ਜੀ ਲੈ ਕੇ ਗਏ ਸੀ।
ਠੀਕ ਹੈ।
ਕੀ ਕਹਿੰਦੇ ਸੀਗੇ?
ਕਿੰਨੇ ਕੁ ਵਜੇ ਦਾ ਸਮਾਂ ਸੀਗਾ?
1:30 ਵੱਜ ਰਿਹਾ ਸੀ ਜੀ।
ਕੀ ਕਹਿੰਦੇ?
ਕੀ ਦੱਸਿਆ ਕੀ ਤੁਹਾਨੂੰ ਵੀ ਕਿਉਂ ਲੈ ਕੇ ਜਾ ਰਹੇ ਹੋ?
ਸਾਨੂੰ ਕੁਛ ਨਹੀਂ ਦੱਸਿਆ ਜੀ ਉਹਨਾਂ ਨੇ, ਲੈ ਗਏ ਜੀ, ਉਹਨੂੰ ਕੁੱਟ ਮਾਰ ਕੇ ਲੈ ਗਏ ਜੀ। ਹਾਂਜੀ।
ਇੱਥੋਂ ਰਾਤ ਨੂੰ ਕੁੱਟ ਕੇ ਲੈ ਗਏ?
ਹਾਂਜੀ, ਕੁੱਟ ਕੇ ਲੈ ਗਏ ਜੀ।
ਠੀਕ ਹੈ। ਜਗਮੀਤ, ਜਸਪ੍ਰੀਤ ਨਾਲ ਤੁਸੀਂ ਤੁਹਾਡਾ ਭਰਾ ਆ ਰਹੇ ਹੋ, ਕਿਹਾ ਜਿਹਾ ਸੁਭਾਅ ਸੀ, ਕਿਹਾ ਜਿਹਾ ਮੁੰਡਾ ਸੀਗਾ?
ਵਧੀਆ ਸੁਭਾਅ ਸੀ ਜੀ, ਮੁੰਡਾ ਵਧੀਆ ਸੀ ਜੀ, ਦਿਹਾੜੀ ਦੱਪਾ ਕਰਦਾ ਸੀ ਜੀ, ਕੰਮ ਕਾਰ ਆਪਣਾ ਜੀ।
ਠੀਕ ਹੈ।
ਵਧੀਆ ਸੀ ਜੀ।
ਪਰਿਵਾਰ 'ਚ ਕੌਣ ਕੌਣ ਹੁੰਦਾ?
ਮੰਮੀ ਆ ਜੀ, ਡੈਡੀ ਆ ਜੀ, ਭੈਣ ਆ, ਇੱਕ ਭਰਾ ਆ ਜੀ।
ਠੀਕ ਹੈ। ਜਗ ਉਹਦੇ ਜਸਪ੍ਰੀਤ ਦੇ ਡੈਡੀ ਕੀ ਕੰਮ ਕਰਦੇ ਨੇ?
ਉਹ ਦਿਹਾੜੀ ਉਹ ਕਰਦੇ ਆ ਜੀ ਉਹ।
ਕਿੰਨਾ ਪੜ੍ਹਿਆ ਸੀਗਾ ਜਸਪ੍ਰੀਤ?
ਜਸਪ੍ਰੀਤ 10ਵੀਂ ਪੜ੍ਹਿਆ ਸੀ, 10 ਪੜ੍ਹਿਆ ਸੀ।
ਜਗਮੀਤ, ਤੁਸੀਂ ਤਾਂ ਭਰਾ ਨਾਲ ਰਹਿੰਦੇ ਹੋ, ਕੀ ਲੱਗਦਾ ਉਹਦਾ ਸੁਭਾਅ ਕਿਹਾ ਜਿਹਾ ਜਸਪ੍ਰੀਤ ਦਾ? ਕਦੇ ਲੱਗਦਾ ਸੀ ਕਿ ਵੀ ਉਹੀ ਜੀ ਵਾਰਦਾਤ ਕਰ ਸਕਦਾ?
ਨਾ ਜੀ ਨਾ ਜੀ, ਇੱਦਾਂ ਕੋਈ ਗੱਲ ਨਹੀਂ ਸੀ ਜੀ।
ਦਿਹਾੜੀ ਤੇ ਜਾਂਦਾ ਹੁੰਦਾ?
ਦਿਹਾੜੀ 'ਤੇ ਜਾਂਦਾ ਹੁੰਦਾ ਸੀ ਜੀ, ਹਾਂਜੀ, ਦਿਹਾੜੀ ਉਹ ਕਰਦਾ ਸੀ ਜੀ ਉਹ ਵੈਸੇ।
ਪਰਸੋਂ ਦਿਨੇ ਬਾਈ ਜਦੋਂ ਵਾਰਦਾਤ ਹੋਈ ਆ, ਜਿਹੜੇ ਦਿਨ ਇਹ ਵਾਰਦਾਤ ਹੋਈ ਆ, ਉਸ ਦਿਨ ਜਸਪ੍ਰੀਤ ਕਿੱਥੇ ਸੀਗਾ ਪਹਿਲੇ?
ਘਰੇ ਸੀ ਜੀ ਆਪਣੇ।
ਅੱਛਾ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਜਸਪ੍ਰੀਤ ਬਾਰੇ ਕੁਝ ਪਤਾ ਲੱਗਿਆ, ਕੁਝ ਪਤਾ?
ਸਾਨੂੰ ਕੁਛ ਨਹੀਂ ਪਤਾ ਜੀ ਹੁਣ ਜੀ, ਉਹਦਾ ਖਬਰ ਸੁਣੀ ਸੀ ਜੀ, ਐਨਕਾਊਂਟਰ ਹੋ ਗਿਆ ਜੀ। ਹਾਂਜੀ।
ਉਦੋਂ ਬਾਅਦ 'ਚ ਫਿਰ ਤੁਸੀਂ ਕੀ ਪੁਲਿਸ ਨਾਲ ਕਰੀ ਤਾਲਮੇਲ?
ਅਸੀਂ ਸ਼ੰਭੂ ਜਾ ਕੇ ਆਏ ਸੀ ਜੀ, ਸ਼ੰਭੂ ਤੋਂ ਸਾਨੂੰ ਪਟਿਆਲੇ ਭੇਜਤਾ ਜੀ, ਹੁਣ ਪਟਿਆਲੇ ਗਏ ਵੇ ਆ ਜੀ।
ਕਿਹਦੇ ਕੋਲ?
SSP ਸਾਹਿਬ ਕੋਲੇ ਗਏ ਵੇ।
ਅੱਛਾ ਜੀ।
ਹਾਂਜੀ।
ਤੇ ਹਾਲੇ ਤੱਕ ਤੁਹਾਨੂੰ ਕੋਈ ਆਇਆ ਨਹੀਂ ਹੈਗਾ ਪੋਸਟਮਾਰਟਮ ਵਗੈਰਾ ਵਾਸਤੇ?
ਕੋਈ ਫੋਨ ਨਹੀਂ ਆਇਆ ਸਾਨੂੰ ਜੀ, ਹੁਣ ਤੱਕ ਕੋਈ ਫੋਨ ਨਹੀਂ ਆਇਆ।
ਤੁਸੀਂ ਉੱਥੇ ਜਿਹੜੀ ਪੁਲਿਸ ਦੇ ਦੁਆਰਾ ਚੱਕਿਆ ਗਿਆ ਹੈਗਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਹੋਵੇ ਅਬੋਹਰ ਵਾਲਿਆਂ ਨਾਲ?
ਸਾਨੂੰ ਨੰਬਰ ਉਹਨੇ ਦਿੱਤਾ ਸੀ ਉਹਨਾਂ ਨੇ ਕੋਈ, ਉਦੋਂ ਚੱਕ ਕੇ ਲੈ ਕੇ ਗਏ ਰਾਤ ਨੂੰ ਜੀ। ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਜੀ।